ਹੋ ਜਾਣਾ। ਉਸ ਨੂੰ ਕਹਿੰਦੇ ਨੇ ਹਲੀਮੀ ਰਾਜ, ਕਿਸੇ ਨਾਲ ਕੋਈ ਅਨਿਆਂ ਨਾ ਹੋਵੇ। ਕਹਿੰਦੇ ਸਭ ਸੁਖਾਲੀ ਵੁਠੀਆਂ, ਇਹੋ ਹੋਆ ਹਲੀਮੀ ਰਾਜ ਜੀਉ। ਫਿਰ ਰਾਜ ਦੀ ਗੱਲ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਵੀ ਕੀਤੀ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ, ਮਨ ਤਨ ਆਗੇ ਰਾਖ ਕੇ ਊਪੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਏ ਸਭ ਰਾਜ ਸ੍ਰਿਸ਼ਟ ਕਾ ਲੇ। ਤੇ ਅੱਜ ਦਾ ਜਿਹੜਾ ਮੁੱਖ ਵਾਕ, ਉਹਦੇ ਵਿੱਚ ਵੀ ਗੁਰੂ ਸਾਹਿਬ ਨੇ ਰਾਜ ਦੀ ਗੱਲ ਕੀਤੀ। ਅੱਜ ਸੁਬਹ ਦਾ ਜਿਹੜਾ ਹੁਕਮਨਾਮਾ ਆਇਆ ਨਾ, ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਨ। ਉਹਦੇ ਵਿੱਚ ਮਹਾਰਾਜ ਕਹਿੰਦੇ ਵੀ ਇਹ ਤੱਤ ਕੱਢ ਲਿਆ ਵੀ ਜੇ ਤੁਸੀਂ ਅਵਿਨਾਸੀ ਰਾਜ ਚਾਹੁੰਦੇ ਜੇ ਤੇ ਤੁਹਾਨੂੰ ਸਿਮਰਨ ਕਰਨਾ ਪੈਣਾ, ਜੇ ਖਾਲਸਾ ਰਾਜ ਚਾਹੁੰਦੇ ਜੇ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ, ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਯਾਨੀ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਰਾਜ ਦੀ ਗੱਲ ਕੀਤੀ ਹੈ, ਮਗਰ ਅਸੀਂ ਰਾਜ ਕਿਹੜਾ ਸਮਝ ਰਹੇ ਹਾਂ? ਭੁਲੇਖੇ ਵਿੱਚ ਪੈ ਗਏ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਰਾਜ ਦੀ ਗੱਲ ਕੀਤੀ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਅਸੀਂ ਸਮਝ ਲਿਆ ਵੀ ਅਸੀਂ ਕੋਈ ਵੱਖਰਾ ਇਲਾਕਾ ਬਣਾ ਕੇ ਰਾਜ ਕਰਾਂਗੇ। ਮਹਾਰਾਜ ਕਹਿੰਦੇ ਵੀ ਜਿਹੜੇ ਖਾਲਸੇ ਨੇ ਉਹ ਅੱਜ ਵੀ ਰਾਜ ਕਰ ਰਹੇ ਨੇ, ਉਹਨਾਂ ਦਾ ਰਾਜ ਹੈ, ਜਿਹੜੇ ਵਾਹਿਗੁਰੂ ਨਾਲ ਜੁੜੇ ਹੋਏ ਨੇ। ਹੁਣ ਤੁਸੀਂ ਰੋਜ਼ ਸੰਗਤ ਕਰਦੇ ਜੇ, ਸਿਮਰਨ ਕਰਦੇ, ਤੁਹਾਡਾ ਹੁਣ ਰਾਜ ਹੀ ਹੈ, ਤੁਸੀਂ ਵਾਕਈ ਖਾਲਸ ਹੋ ਚੁੱਕੇ ਹੋ। ਜਦੋਂ ਸਾਡੇ ਅੰਦਰ ਪੂਰਨ ਜੋਤ ਜਾਗੀ, ਅਸੀਂ ਖਾਲਸੇ ਬਣ ਗਏ। ਜਿੰਨਾ ਚਿਰ ਪੂਰਨ ਜੋਤ ਨਹੀਂ ਜਗਦੀ, ਓਨਾ ਚਿਰ ਸਾਡਾ ਮਨ ਨਿਖਾਲਸ ਆ। ਕਹਿੰਦੇ, ਪੂਰਨ ਜੋਤ ਜਗੇ ਘਟ ਮੇ, ਤਬ ਖਾਲਸ ਤਾਹਿ ਨਿਖਾਲਸ ਜਾਣਾ।
ਮਨ ਸਾਡਾ ਹੈ ਹੀ ਰਾਜਾ ਏ। ਕਾਇਆ ਨਗਰੀ ਇਹੋ ਮਨ ਰਾਜਾ, ਪੰਚ ਵਸੇ ਵਿਚਾਰੀ, ਸ਼ਬਦ ਰਵੇ ਆਸਨ ਕਰ ਰਾਜਾ, ਅਦਲ ਕਰੇ ਗੁਣਕਾਰੀ। ਆਹ ਜਿਹੜਾ ਸਰੀਰ ਹੈ ਨਾ, ਇਹਨੂੰ ਇੱਕ ਰਾਜ ਕਹਿ ਦਿੱਤਾ ਗਿਆ, ਇੱਕ ਨਗਰੀ ਕਹਿ ਤਾ, ਇੱਕ ਦੇਸ਼ ਆ। ਇਹਦੇ ਵਿੱਚ ਲੱਖਾਂ ਦੀ ਤਾਦਾਦ 'ਚ ਪ੍ਰਜਾ ਵਸਦੀ। ਮਨ ਨੇ ਇੱਥੇ ਰਾਜ ਕਰਨਾ ਹੈ। ਇਹ ਸਾਡੀ ਪ੍ਰਜਾ ਤਾਂ ਆਕੀ ਹੋਈ ਫਿਰਦੀ, ਸਾਡੀ ਪ੍ਰਜਾ ਤਾਂ ਬਗਾਵਤ ਦੇ ਵਿੱਚ, ਤਾਂ ਹੀ ਲੋਕ ਇੰਨੇ ਬਿਮਾਰ ਹੋ ਰਹੇ ਨੇ ਵੀ ਅੰਦਰ ਵਾਲੀ ਪ੍ਰਜਾ ਬਗਾਵਤ ਤੇ ਆ। ਕੁਝ ਭੁੱਖੇ ਮਰ ਰਹੇ ਨੇ, ਕੁਝ ਬੇਹੋਸ਼ ਹੋ ਗਏ ਤੇ ਕੁਝ ਤੜਫ ਰਹੇ ਨੇ, ਸਾਨੂੰ ਬਦਅਸੀਸਾਂ ਰਾਜੇ ਨੂੰ ਦੇ ਰਹੇ, ਤੇ ਰਾਜ ਕਿਵੇਂ ਸਾਡਾ ਆ ਜਾਏਗਾ? ਇਸ ਕਰਕੇ ਮਹਾਰਾਜ ਨੇ ਸਾਨੂੰ ਦੱਸਿਆ ਵੀ ਜਿੰਨਾ ਚਿਰ ਅਸੀਂ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਓਨਾ ਚਿਰ ਸਾਨੂੰ ਭੇਤ ਨਹੀਂ ਆਉਂਦਾ ਵੀ ਸਾਡਾ ਮਨ ਤਾਂ ਪਹਿਲਾਂ ਹੀ ਰਾਜਾ ਹੈ, ਇਹਨੂੰ ਰਾਜਾ ਬਣਾਉਣ ਦੀ ਕੀ ਲੋੜ ਹੈ, ਰਾਜ ਕਿਹੜਾ ਚਾਹੀਦਾ ਸਾਨੂੰ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬੜੀ ਡੀਪਲੀ ਵਿਚਾਰ ਕੇ ਪੜ੍ਹੋ। ਕਹਿੰਦੇ, ਗੁਰ ਬਿਨ ਕਿਨ ਸਮਝਾਈਏ ਮਨ ਰਾਜਾ ਸੁਲਤਾਨ, ਕਾਇਆ ਕੋਟ ਗੜ੍ਹੇ ਮੇ ਰਾਜਾ। ਪਰਮਾਤਮਾ ਨੂੰ ਰਾਜਿਆਂ ਦਾ ਰਾਜਾ ਕਿਹਾ ਏ। ਕਬੀਰ ਜੀ ਦੀ ਬਾਣੀ, ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਜਿਹੜੇ ਸੰਸਾਰ ਦੇ ਰਾਜੇ ਨੇ ਨਾ, ਚਾਰ ਦਿਨਾਂ ਦੇ ਨੇ। ਤੇ ਜਿਹੜਾ ਸਾਡਾ ਪਿਤਾ ਹੈ ਨਾ, ਉਹ ਤਾਂ ਰਾਜਿਆਂ ਦਾ ਵੀ ਰਾਜਾ ਹੈ ਔਰ ਗਰੀਬ ਨਿਵਾਜ ਆ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋਡ ਔਰ ਦੂਜਾ ਕੌਣ ਧਿਆਈਏ। ਐਡਾ ਵੱਡਾ ਰਾਜਾ ਸਾਡਾ ਪਿਤਾ ਹੈ, ਤੇ ਰਾਜੇ ਦਾ ਪੁੱਤਰ ਵੀ ਰਾਜਾ ਹੀ ਹੋਏਗਾ, ਤੇ ਸਾਡਾ ਮਨ ਉਹਦੀ ਅੰਸ਼ ਹੈ। ਕਹੋ ਕਬੀਰ ਇਹੋ ਰਾਮ ਕੀ ਅੰਸ਼, ਚੌਥੇ ਪਦ ਮੇਂ ਜਨ ਕੀ ਦੀਨ। ਮਗਰ ਫਰਕ ਇੰਨਾ ਪੈ ਗਿਆ ਵੀ ਇਹ ਜਿਹੜਾ ਮਨ ਰਾਜਾ ਪਰਵਾਨਾ ਭੁੱਲ ਗਿਆ। ਪਰਵਾਨਾ ਕਿਹਨੂੰ ਕਹਿੰਦੇ ਨੇ? ਪਛਾਣ ਪੱਤਰ। ਜਿਵੇਂ ਰਾਜੇ ਮਹਾਰਾਜੇ ਜਦੋਂ ਦੂਜੇ ਦੇਸ਼ ਵਿੱਚ ਜਾਂਦੇ ਸੀ ਨਾ, ਆਪਣੇ ਨਾਲ ਪਰਵਾਨਾ ਲੈ ਕੇ ਚੱਲਦੇ ਕਿ ਇਹਨਾਂ ਦੀ ਪਛਾਣ ਹੋ ਜੇ ਵੀ ਆਹ ਇਸ ਦੇਸ਼ ਦੇ ਰਾਜੇ ਨੇ। ਜਿਵੇਂ ਆਪਣੇ ਦੇਸ਼ ਦਾ ਰਾਜਾ ਰਾਸ਼ਟਰਪਤੀ ਹੁੰਦਾ ਹੈ। ਰਾਸ਼ਟਰਪਤੀ ਜਦੋਂ ਦੂਜੇ ਦੇਸ਼ 'ਚ ਜਾਂਦਾ ਤੇ ਐਵੇਂ ਨਹੀਂ ਚਲਾ ਜਾਂਦਾ, ਉਹਨੂੰ ਪਾਸਪੋਰਟ ਦਿੱਤਾ ਜਾਂਦਾ। ਪਾਸਪੋਰਟ ਤੋਂ ਬਿਨਾਂ ਰਾਸ਼ਟਰਪਤੀ, ਪ੍ਰਧਾਨ ਮੰਤਰੀ ਨਹੀਂ ਜਾ ਸਕਦੇ ਦੂਜੇ ਦੇਸ਼ 'ਚ। ਦੇਖ ਲਓ, ਉਹਨਾਂ ਨੂੰ ਵੀ ਪਾਸਪੋਰਟ ਦੀ ਲੋੜ ਹੁੰਦੀ। ਤੇ ਉਧਰ ਦੇ ਜਿਹੜੇ ਅਮਰੀਕਾ, ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਉਹਨਾਂ ਨੂੰ ਵੀ ਇੱਧਰ ਪਾਸਪੋਰਟ ਲੈ ਕੇ ਆਉਣਾ ਪੈਂਦਾ, ਕਾਨੂੰਨ ਹੈ।
ਜੇ ਬਿਨਾਂ ਪਾਸਪੋਰਟ ਤੋਂ ਕੋਈ ਰਾਸ਼ਟਰਪਤੀ ਫੜਿਆ ਜਾਂਦਾ ਹੈ, ਉਹਨੂੰ ਬੰਦੀ ਬਣਾ ਲਿਆ ਜਾਂਦਾ, ਉਹਨੂੰ ਜੇਲ੍ਹ ਤੇ ਤਾੜ ਦਿੰਦੇ। ਇਸੇ ਤਰ੍ਹਾਂ ਸਾਡਾ ਜਿਹੜਾ ਮਨ, ਇਹ ਵੀ ਰਾਜਾ ਸੀ ਤੇ ਇਹ ਜਦੋਂ ਇੱਥੇ ਆਇਆ ਮਾਤ ਲੋਕ ਦੇ ਵਿੱਚ, ਇਹ ਬਗਾਨਾ ਦੇਸ਼ ਹੈ, ਕਾਲ ਦਾ ਦੇਸ਼ ਹੈ। ਇਹ ਧਿਆਨ ਨਾਲ ਸਮਝਿਆ, ਅੱਜ ਦੀ ਵਿਚਾਰ ਬੜੀ ਸੂਖਮ ਹੈ, ਬੜੇ ਡੀਪਲੀ ਸਮਝਣੀ ਪੈਣੀ, ਬਰੀਕੀ ਦਾ ਗਿਆਨ ਹੈ। ਸਾਡਾ ਮਨ ਇਹ ਕਾਲ ਦੇ ਦੇਸ਼ ਵਿੱਚ ਆਇਆ ਤੇ ਉਹਨਾਂ ਨੇ ਪੰਜਾਂ ਦੀ ਡਿਊਟੀ ਲਾਤੀ, ਕਾਮ ਕ੍ਰੋਧ ਲੋਭ ਹੰਕਾਰ ਦੀ, ਵੀ ਸਾਰਿਆਂ ਦੇ ਪਰਵਾਨੇ ਚੈੱਕ ਕਰੋ, ਪਾਸਪੋਰਟ ਚੈੱਕ ਕਰੋ, ਕਿਹਦੇ ਕੋਲ ਪਾਸਪੋਰਟ ਹੈਗਾ। ਜਦੋਂ ਪਾਸਪੋਰਟ ਚੈੱਕ ਕੀਤਾ, ਪਾਸਪੋਰਟ ਕੀ ਹੈ? ਨਾਮ, ਨਾਮ ਦਾ ਪਰਵਾਨਾ, ਪਛਾਣ ਪੱਤਰ। ਇਹ ਵਾਕਈ ਰਾਜਾ ਹੈ, ਅਕਾਲ ਪੁਰਖ ਦਾ ਬੱਚਾ ਹੈ। ਜਦੋਂ ਉਹਨਾਂ ਨੇ ਨਾਮ ਦਾ ਪਰਵਾਨਾ ਚੈੱਕ ਕੀਤਾ ਤੇ ਸਿਰਫ ਗੁਰੂ ਦੇ ਕੋਲ ਨਿਕਲਿਆ, ਬਾਕੀ ਸਾਰੇ ਨਾਮ ਤੋਂ ਹੀਣ। ਕਹਿੰਦੇ, ਸਭ ਜਗ ਬਾਂਧੋ ਕਾਲ ਕੋ, ਬਿਨ ਗੁਰ ਕਾਲ ਅਫਾਰ। ਆਂਦੇ ਇਹ ਸਾਡੇ ਦੇਸ਼ ਵਿੱਚ ਬਿਨਾਂ ਪਰਵਾਨੇ ਤੋਂ ਤੁਰੇ ਫਿਰਦੇ ਨੇ, ਲੀੜੇ ਕੱਪੜੇ ਪਾਏ ਇਹਨਾਂ ਨੇ, ਗੱਡੀਆਂ ਕੋਲ ਇਹਨਾਂ ਦੇ, ਸੋਹਣਾ ਖਾਣ ਨੂੰ ਖਾ ਰਹੇ ਨੇ, ਘਰ ਬਣਾਏ ਇਹਨਾਂ ਨੇ, ਇਹ ਸਾਡੇ ਦੇਸ਼ ਵਿੱਚ ਬਿਨਾਂ ਪਰਵਾਨੇ ਤੋਂ ਤੁਰੇ ਫਿਰਦੇ ਨੇ। ਉਹ ਕਹਿੰਦੇ ਇਹਨਾਂ ਨੂੰ ਬੰਦੀ ਬਣਾਓ। ਉਹ ਫਿਰ ਮਨ ਨੂੰ ਬੰਦੀ ਬਣਾ ਲੈਂਦੇ। ਮਨ।